ਵਾਹਿਗੁਰੂ ਜੀ ਕੀ ਫਤਿਹ।
ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਤੁਧ ਆਗੈ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੈ ਮੇਰਾ। ਜੁਗੋ ਜੁਗ ਅਟਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਗੋਦ ਅੰਦਰ ਅੰਮ੍ਰਿਤ ਵੇਲੇ ਦੇ ਦੀਵਾਨ ਦੀ ਹਾਜ਼ਰੀ ਭਰ ਰਹੀ ਅਤੇ ਟੀਵੀ ਮਾਧਿਅਮ ਰਾਹੀਂ, ਇੰਟਰਨੈਟ ਰਾਹੀਂ ਦੂਰ ਦਰਾਜ ਬੈਠ ਕੇ ਗੁਰਦੁਆਰਾ ਬੰਗਲਾ ਸਾਹਿਬ ਤੋਂ ਸ਼ਬਦ ਦੀ ਵਿਚਾਰ ਸਰਵਣ ਕਰ ਰਹੀ ਗੁਰੂ ਪਿਆਰੀ ਗੁਰੂ ਸਵਾਰੀ ਸੰਗਤ ਜੀਓ, ਪਿਆਰ ਸਹਿਤ ਗੁਰੂ ਫਤਿਹ ਨਾਲ ਸਾਂਝ ਪਾਓ ਤੇ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਸਾਰ ਦੇ ਵਿੱਚ ਵੱਖ-ਵੱਖ ਧਰਮ ਹਨ ਤੇ ਵੱਖ-ਵੱਖ ਉਹਨਾਂ ਦੇ ਗ੍ਰੰਥ ਹਨ। ਹਰ ਧਰਮ ਦਾ ਗ੍ਰੰਥ ਉਹਨਾਂ ਲਈ ਸਤਿਕਾਰਯੋਗ ਹੈ, ਪੂਜਣਯੋਗ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਜਿਹੜੀ ਮਹਾਨਤਾ ਹੈ, ਇਸ ਗ੍ਰੰਥ ਦੀ ਜਿਹੜੀ ਵਿਸ਼ੇਸ਼ਤਾ ਹੈ, ਜ਼ਰਾ ਕੁ ਗੌਰ ਨਾਲ ਤੇ ਉਹ ਆਮ ਗ੍ਰੰਥਾਂ ਵਿੱਚੋਂ ਸਾਨੂੰ ਨਹੀਂ ਮਿਲਦੀ ਜੋ ਵਿਸ਼ੇਸ਼ਤਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਸਾਨੂੰ ਮਿਲਦੀ ਹੈ।
ਦੁਨੀਆ ਦੇ ਜਿੰਨੇ ਕੁ ਲਗਭਗ ਧਾਰਮਿਕ ਗ੍ਰੰਥ ਨੇ, ਉਹਨਾਂ ਦੇ ਉਹ ਰਹਿਬਰਾਂ ਦੇ ਸੰਸਾਰ ਵਿੱਚੋਂ ਚਲੇ ਜਾਣ ਤੋਂ ਉਪਰੰਤ ਲਿਖੇ ਗਏ ਨੇ, ਕਲਮਬੰਦ ਕੀਤੇ ਗਏ ਨੇ। ਪਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਇੱਕ ਉਹ ਮਹਾਨ ਗ੍ਰੰਥ ਹੈ ਜਿਸ ਨੂੰ ਗੁਰੂ ਸਾਹਿਬਾਨ ਜੀ ਨੇ ਆਪ ਉਚਾਰਨ ਕੀਤਾ ਤੇ ਆਪ ਸੰਪਾਦ ਕੀਤਾ ਹੈ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੇ ਜੋ ਬਾਣੀ ਉਚਾਰਨ ਕੀਤੀ, ਉਹ ਗੁਰੂ ਅੰਗਦ ਪਾਤਸ਼ਾਹ ਮਹਾਰਾਜ ਜੀ ਨੇ ਦਿੱਤੀ। ਗੁਰੂ ਅੰਗਦ ਪਾਤਸ਼ਾਹ ਮਹਾਰਾਜ ਜੀ ਨੇ ਜੋ ਗੁਰੂ ਨਾਨਕ ਪਾਤਸ਼ਾਹ ਦੀ ਬਾਣੀ ਜਾਂ ਇਕੱਠੀ ਕੀਤੀ ਸੀ, ਉਹ ਸਾਰੀ ਗੁਰੂ ਅਮਰਦਾਸ ਮਹਾਰਾਜ ਜੀ ਨੂੰ ਸੌਂਪਣਾ ਕੀਤੀ। ਤੋ ਗੁਰੂ ਅਰਜਨ ਪਾਤਸ਼ਾਹ ਮਹਾਰਾਜ ਜੀ ਨੇ ਆਪੋਂ ਬਾਣੀ ਉਚਾਰਨ ਵੀ ਕੀਤੀ ਔਰ ਉਹਨਾਂ ਨੇ ਸਾਰੀ ਬਾਣੀ ਨੂੰ ਇੱਕ ਥਾਂ ਇਕੱਠਾ ਕੀਤਾ। ਇਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਮਹਾਨਤਾ ਹੈ ਕਿ ਗੁਰੂ ਸਾਹਿਬਾਨ ਜੀ ਨੇ ਆਪ ਬਾਣੀ ਨੂੰ ਇਕੱਤਰ ਕੀਤਾ ਤੇ ਆਪ ਉਹਨਾਂ ਨੇ ਸੰਪਾਦ ਕੀਤਾ ਹੈ, ਜੋ ਦੁਨੀਆ ਦੇ ਬਾਕੀ ਸਾਨੂੰ ਗ੍ਰੰਥਾਂ ਵਿੱਚੋਂ ਅਜਿਹਾ ਨਹੀਂ ਮਿਲਦਾ। ਜੇ ਅਜਿਹਾ ਨਹੀਂ ਮਿਲਦਾ, ਰਹਿਬਰਾਂ ਦੇ ਜਾਂ ਧਾਰਮਿਕ ਆਗੂਆਂ ਦੇ ਸੰਸਾਰ ਵਿੱਚੋਂ ਚਲੇ ਜਾਣ ਤੋਂ ਬਾਅਦ ਉਹ ਗ੍ਰੰਥ ਹੋਂਦ ਵਿੱਚ ਆਏ ਨੇ ਤੇ ਕਈ ਅਜਿਹੇ ਗ੍ਰੰਥ ਨੇ ਜਿਨ੍ਹਾਂ ਵਿੱਚ ਉਹਨਾਂ ਨੂੰ ਕਈ ਤਬਦੀਲੀਆਂ ਕਰਨੀਆਂ ਪਈਆਂ ਸਮੇਂ ਦਾ ਹਾਣੀ ਬਣਾਉਣ ਲਈ, ਕਿਉਂਕਿ ਉਹਨਾਂ ਗ੍ਰੰਥਾਂ ਵਿੱਚ ਬਹੁਤ ਸਾਰੀਆਂ ਗੈਰ ਕੁਦਰਤੀ ਗੱਲਾਂ ਲਿਖੀਆਂ ਹੋਈਆਂ ਜਿਹੜੀਆਂ ਸਮੇਂ ਦੇ ਅਨੁਸਾਰ ਪਰਖ ਦੀ ਕਸਵੱਟੀ ਤੇ ਪੂਰੀਆਂ ਨਾ ਉਤਰੀਆਂ। ਪਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਜੋ ਆਸ਼ਾ ਹੈ, ਸਿਧਾਂਤ ਹੈ, ਉਹ ਸੱਚ ਤੇ ਆਧਾਰਿਤ ਹੈ, ਜੋ 2 ਦੂਣੀ 4 ਵਾਂਗ ਅਟਲ ਹੈ। ਉਹ ਵੱਖਰੀ ਗੱਲ ਹੈ। ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਵਡਿਆਈ ਕਰਨ ਲੱਗੇ ਜਾਂ ਤਾਂ 2 ਦੂਣੀ ਨੂੰ 3.5 ਜਾਂ 3 ਜਾਂ 3.25 ਇਤਿਆਦਿਕ, ਜਾਂ 2 ਦੂਣੀ 4.5, 2 ਦੂਣੀ 5, 2 ਦੂਣੀ 6 ਪੇਸ਼ ਕਰਦੇ ਹਾਂ। 2 ਦੂਣੀ 4 ਅਸੀਂ ਦੱਸਣ ਦਾ ਯਤਨ ਬਹੁਤ ਘੱਟ ਕਰਦੇ ਹਾਂ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਵਿਸ਼ੇਸ਼ਤਾ ਹੈ। ਗੁਰੂ ਨਾਨਕ ਪਾਤਸ਼ਾਹ ਜੀ ਤੋਂ ਪਹਿਲੇ ਸ਼ੇਖ ਫਰੀਦ ਸਾਹਿਬ ਜੀ ਹੋਏ ਨੇ। ਸ਼ੇਖ ਫਰੀਦ ਸਾਹਿਬ ਜੀ ਦੀ ਬਾਣੀ ਨੂੰ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੇ ਇਕੱਠਾ ਕੀਤਾ, ਆਪਣੇ ਪਾਸ ਰੱਖਿਆ। ਹੁਣ ਸ਼ੇਖ ਫਰੀਦ ਸਾਹਿਬ ਜੀ ਦੀ ਬਾਣੀ ਦੇ ਅੰਦਰ ਜਿੱਥੇ ਜ਼ਰੂਰਤ ਪਈ ਕਿ ਸਿੱਖ ਨੂੰ ਜਾਂ ਸੰਸਾਰ ਦੇ ਲੋਕਾਂ ਨੂੰ ਕਿਤੇ ਕੋਈ ਮੁਗਾਲਤਾ ਨਾ ਲੱਗ ਜਾਏ, ਉੱਥੇ ਗੁਰੂ ਸਾਹਿਬ ਜੀ ਨੇ ਉਸ ਖਿਆਲ ਨੂੰ ਹੋਰ ਉਘਾੜਿਆ ਹੈ ਔਰ ਉਸ ਖਿਆਲ ਦੀ ਹੋਰ ਵਿਆਖਿਆ ਕਰਕੇ ਸੰਸਾਰ ਦੇ ਸਾਹਮਣੇ ਰੱਖੀ ਹੈ। ਮਿਸਾਲ ਦੇ ਤੌਰ ਤੇ, ਜ਼ਿਆਦਾ ਵਿਸਥਾਰ ਵਿੱਚ ਨਹੀਂ ਜਾਵਾਂਗਾ, ਸੰਖੇਪ ਜਿਹਾ।
ਫਰੀਦ ਸਾਹਿਬ ਦਾ ਵਾਕ ਹੈ, ਫਰੀਦ ਤਨ ਤਪੈ ਤਨੂਰ ਜਿਉ ਬਾਲਣ ਹੱਡ ਬਲਨ, ਪੈਰੀ ਥਕਾਂ ਸਿਰ ਜੁਲਾਂ ਜੇ ਮੋ ਪਿਰੀ ਮਿਲਨ। ਇਹ ਫਰੀਦ ਸਾਹਿਬ ਜੀ ਦਾ ਇੱਕ ਵਿਚਾਰ ਹੈ। ਉਹਨਾਂ ਨੇ ਵਿਚਾਰ ਦਿੱਤਾ ਕਿ ਤਾਪ ਦੁਆਰਾ ਧੂਣੀਆਂ ਤਪਾ ਕੇ ਅੱਜ ਭਾਰਤ ਵਿੱਚ ਤੁਹਾਨੂੰ ਬਹੁਤ ਸਾਰੇ ਲੋਕ ਇਹੋ ਜਿਹੇ ਮਿਲ ਜਾਣਗੇ ਜਿਹੜੇ ਸਿਆਲਾਂ ਦੇ ਦਿਨਾਂ ਵਿੱਚ ਠੰਡੇ ਪਾਣੀ ਵਿੱਚ ਖਲੋ ਕੇ ਬੰਦਗੀ ਕਰਦੇ ਦਿਸਦੇ ਆਉਣਗੇ ਤੇ ਹਾੜਾਂ ਦੇ ਦਿਨਾਂ ਵਿੱਚ ਧੂਣੀਆਂ ਤਪਾ ਕੇ ਬੈਠੇ ਹੋਣਗੇ। ਜਨ ਸਧਾਰਨ ਬੰਦਾ ਬੜਾ ਪ੍ਰਭਾਵਿਤ ਹੁੰਦਾ, ਦੇਖੋ ਜੀ ਬੜੀ ਵੱਡੀ ਕਮਾਈ ਹੈ। ਇਹ ਕੋਈ ਕਮਾਈ ਨਹੀਂ ਹੈ, ਵਿਹਲੜ ਨਹੀਂ। ਫਰੀਦ ਸਾਹਿਬ ਜੀ ਨੇ ਇੱਕ ਵਿਚਾਰ ਦਿੱਤਾ ਹੈ ਕਿ ਮੈਂ ਆਪਣੇ ਮੁਰਸ਼ਿਦ ਨੂੰ, ਮੈਂ ਪ੍ਰਮਾਤਮਾ ਨੂੰ ਮਿਲਣਾ ਚਾਹੁੰਦਾ ਹਾਂ। ਇਸ ਰਸਤੇ ਤੇ ਤੁਰਦਿਆਂ ਹੋਇਆਂ ਜੇ ਮੈਨੂੰ ਆਪਣੇ ਸਰੀਰ ਨੂੰ ਤਪਾਉਣਾ ਪਏ ਤੇ ਮੈਂ ਤੰਦੂਰ ਵਾਂਗ ਤਪਾ ਸਕਦਾ ਹਾਂ, ਭਾਵ ਸਰੀਰਕ ਕਸ਼ਟ ਸਹਾਰ ਸਕਦਾ ਹਾਂ। ਆਪਣੇ ਸਰੀਰ ਦੇ ਹੱਡਾਂ ਨੂੰ ਜਿਸ ਤਰ੍ਹਾਂ ਪਿੰਡਾਂ ਵਿੱਚ ਤੰਦੂਰ ਤਪਾਉਂਦੇ ਸੀ ਨਾ, ਤੇ ਬਾਲਣ ਪਾਇਆ ਜਾਂਦਾ, ਤੰਦੂਰ ਤਪਦਾ, ਮੁੜ ਕੇ ਰੋਟੀਆਂ ਪੱਕਦੀਆਂ ਨੇ। ਫਰੀਦ ਸਾਹਿਬ ਕਹਿੰਦੇ ਨੇ ਮੈਂ ਆਪਣੇ ਸਰੀਰ ਨੂੰ ਇੱਕ ਤੰਦੂਰ ਬਣਾਉਂਦਾ, ਭਾਵ ਧੂਣੀਆਂ ਦੁਆਰਾ ਤਪਾਉਂਦਾ। ਬਾਲਣ ਕਿਹੜਾ ਪਾਉਂਦਾ ਇਹਦੇ ਵਿੱਚ? ਹੱਡਾਂ ਦਾ। ਤਨ ਤਪੈ ਤਨੂਰ ਜਿਉ ਬਾਲਣ ਹੱਡ ਬਲਨ, ਪੈਰੀਂ ਥਕਾਂ। ਜੇ ਮੇਰੇ ਪੈਰ ਥੱਕ ਜਾਣ ਇਸ ਰਾਹ ਤੇ ਤੁਰਦਿਆਂ, ਸਿਰ ਜੁਲਾਂ, ਮੈਂ ਸਿਰ ਦੇ ਨਾਲ ਤੁਰਨਾ ਸ਼ੁਰੂ ਕਰ ਦਿਆਂ। ਜੇ ਮੂੰਹ ਪਿਰੀ ਮਿਲਨ, ਤੇ ਰੱਬ ਨਾਲ ਮੇਰਾ ਮਿਲਾਪ ਹੋ ਜਾਵੇ। ਗੁਰੂ ਪਿਆਰ ਵਾਲਿਓ, ਗੁਰੂ ਸਾਹਿਬ ਜੀ ਨੇ ਇਸ ਸ਼ਲੋਕ ਦੀ ਹੋਰ ਵਿਸਥਾਰ ਸਹਿਤ ਵਿਆਖਿਆ ਕੀਤੀ ਹੈ, ਕਿਉਂਕਿ ਗੁਰਬਾਣੀ ਤਪਾਂ ਨੂੰ, ਧੂਣੀਆਂ ਨੂੰ, ਸਰੀਰ ਨੂੰ ਕਸ਼ਟ ਦੇਣ ਨੂੰ ਮਾਨਤਾ ਨਹੀਂ ਦਿੰਦੀ। ਗੁਰਬਾਣੀ ਦੇ ਕਹਿੰਦੀ ਵੀ ਕਿਰਤ ਕਰਦਿਆਂ ਕਰਦਿਆਂ ਰੱਬ ਦੇ ਨਾਲ ਤੇਰਾ ਮਿਲਾਪ ਹੋ ਸਕਦਾ ਹੈ। ਮਤਾ ਦੁਨੀਆ ਦੇ ਲੋਕ ਕਿਤੇ ਮਗਾਲਤਾ ਖਾ ਕੇ ਆਪਣੇ ਸਰੀਰ ਨੂੰ ਦੁੱਖ ਨਾ ਦੇਣ ਲੱਗ ਪੈਣ। ਦੂਜੀ, ਪੈਰਾਂ ਨਾਲ ਤੇ ਬੰਦਾ ਤੁਰ ਸਕਦਾ ਹੈ, ਪਰ ਸਿਰ ਨਾਲ ਕਦੇ ਵੀ ਤੁਰਿਆ ਨਹੀਂ ਜਾ ਸਕਦਾ। ਇਹ ਗੈਰ ਕੁਦਰਤੀ ਗੱਲ ਹੈ। ਗੁਰੂ ਸਾਹਿਬ ਜੀ ਨੇ ਇਸ ਵਿਚਾਰ ਨੂੰ ਹੋਰ ਖੋਲ੍ਹਿਆ ਔਰ ਇਹ ਵਿਚਾਰ ਸਾਡੇ ਸਾਹਮਣੇ ਆ, ਔਰ ਇਹ ਸ਼ਲੋਕ ਗੁਰੂ ਗ੍ਰੰਥ ਸਾਹਿਬ ਵਿੱਚ ਗੁਰੂ ਨਾਨਕ ਪਾਤਸ਼ਾਹ ਦਾ ਦੋ ਵਾਰ ਆਉਂਦਾ ਹੈ। ਗੁਰੂ ਸਾਹਿਬ ਨੇ ਵਿਚਾਰ ਦਿੱਤਾ ਹੈ, ਤਨ ਨਾ ਤਪਾਏ ਤਨੂਰ ਜਿਉ।
ਬਾਲਣ ਹੱਡ ਨਾ ਬਾਲ। ਇਹ ਵਿਸ਼ੇਸ਼ਤਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਕਿ ਵਿਚਾਰ ਨੂੰ ਹੋਰ ਉਘਾੜਿਆ ਹੈ ਤਾਂ ਕਿ ਕਿਤੇ ਮਗਾਲਤਾ ਨਾ ਲੱਗ ਜਾਏ। ਸਰੀਰ ਨੂੰ ਕਸ਼ਟ ਦੇਣ ਦੀ ਲੋੜ ਨਹੀਂ। ਤੁਸੀਂ ਜ਼ਰਾ ਧਿਆਨ ਨਾਲ ਦੇਖੋਗੇ ਨਾ, ਸਿੱਖਾਂ ਦੇ ਵਿੱਚ ਵੀ ਇਹ ਲਗਭਗ ਕਈ ਜਿਹੜੀਆਂ ਇਹ ਊਣਤਾਈਆਂ ਨੇ ਜਾਂ ਵੱਖੋ ਵੱਖਰੇ ਰੀਤੀ ਰਿਵਾਜ ਨੇ ਆਪੋ ਆਪਣੇ ਡੇਰਿਆਂ ਦੇ, ਉਹ ਸਾਡੇ ਘਰਾਂ ਦੇ ਵਿੱਚ, ਸਾਡੇ ਜੀਵਨ ਦੇ ਵਿੱਚ ਆ ਗਏ ਨੇ। ਤਨ ਨਾ ਤਪਾਏ ਤਨੂਰ ਜਿਉ, ਆ ਭੋਰਿਆਂ ਵਾਲੀ ਗੱਲ ਆ ਗਈ ਵੀ ਫਲਾਣੇ ਬਾਬਾ ਜੀ ਭੋਰੇ ਵਿੱਚ ਬੈਠ ਕੇ ਬੰਦਗੀ ਕਰਦੇ ਨੇ, ਗੁਰਬਾਣੀ ਰੱਦ ਕਰ ਰਹੀ ਹੈ। ਤਨ ਨਾ ਤਪਾਏ ਤਨੂਰ ਜਿਉ, ਬਾਲਣ ਹੱਡ ਨਾ ਬਾਲ। ਸਿਰ ਪੈਰੀ ਕਿਆ ਫੇੜਿਆ, ਅੰਦਰ ਪਿਰੀ ਨਿਹਾਲ। ਕੋਈ ਫਾਇਦਾ ਨਹੀਂ ਹੈ, ਨਾ ਹੀ ਸਿਰ ਨਾਲ ਤੁਰਿਆ ਜਾ ਸਕਦਾ। ਅੰਦਰ ਅੰਦਰ ਕੀ ਹੈ? ਸਾਡੀ ਚੇਤਨਤਾ, ਸੋਚ, ਦਿਮਾਗ, ਜਿੱਥੇ ਅਸੀਂ ਨਿਰਤਾ ਪ੍ਰਤੀ ਸੋਚਦੇ ਹਾਂ। ਨਿਹਾਲ, ਨਿਹਾਲ ਮਨੇ ਦੇਖ, ਪਰਮਾਤਮਾ ਦੇ ਗੁਣ ਤੇਰੇ ਅੰਦਰ ਪਏ ਹੋਏ ਨੇ। ਤੂੰ ਸਰੀਰ ਨੂੰ ਕਸ਼ਟ ਦੇਣ ਦਾ ਯਤਨ ਕਰ ਰਿਹਾ, ਪਰ ਜਿਹੜੇ ਤੇਰੇ ਅੰਦਰ ਪ੍ਰਮਾਤਮਾ ਦੇ ਗੁਣ ਪਏ ਹੋਏ ਨੇ, ਉਹਨਾਂ ਗੁਣਾਂ ਨੂੰ ਸਮਝਣ ਦਾ ਯਤਨ ਕਰ, ਉਹਨਾਂ ਗੁਣਾਂ ਨੂੰ ਲੈਣ ਦਾ ਯਤਨ ਕਰ। ਇੱਕ ਵਿਚਾਰ ਹੋਰ ਮੈਂ ਦੇ ਕੇ ਫਿਰ ਅੱਗੇ ਚੱਲਾਂ। ਪਰਮਾਤਮਾ ਦੇ ਗੁਣ ਸਾਡੇ ਅੰਦਰ ਪਏ ਨੇ। ਇੱਕ ਬੱਚਾ ਹੈ 8 ਸਾਲ ਦਾ, 9 ਸਾਲ ਦਾ, ਉਹਦੇ ਦਿਮਾਗ ਵਿੱਚ ਕੰਪਿਊਟਰ ਇੰਜੀਨੀਅਰਿੰਗ ਵੀ ਪਈ ਹੋਈ ਹੈ, ਉਹਦੇ ਦਿਮਾਗ ਵਿੱਚ ਡਾਕਟਰੀ ਵੀ ਪਈ ਹੋਈ ਹੈ, ਉਹਦੇ ਦਿਮਾਗ ਵਿੱਚ ਸਪੋਰਟਸ ਵੀ ਪਿਆ ਹੋਇਆ ਹੈ, ਉਹਦੇ ਦਿਮਾਗ ਦੇ ਵਿੱਚ ਪ੍ਰੋਫੈਸਰ ਵਾਲੇ ਸਾਰੇ ਗੁਣ ਵੀ ਮੌਜੂਦ ਨੇ। ਉਸ ਬੱਚੇ ਨੂੰ ਜਿਵੇਂ ਜਿਵੇਂ ਸਕੂਲ, ਕਾਲਜ, ਉਸਤਾਦ, ਮਾਪਿਆਂ ਦੀ ਚੰਗੀ ਗਾਈਡੈਂਸ ਮਿਲਦੀ ਗਈ, ਉਹ ਗੁਣ ਬੱਚੇ ਦੇ ਦਿਮਾਗ ਵਿੱਚੋਂ ਵਿੱਦਿਆ ਦੁਆਰਾ, ਹੁਨਰ ਦੁਆਰਾ, ਗੁਰਸਿੱਖਣ ਨਾਲ ਪ੍ਰਗਟ ਹੋ ਜਾਣਗੇ। ਇਹਦਾ ਅਰਥ ਹੈ ਪਰਮਾਤਮਾ ਦੇ ਗੁਣ ਸਾਡੇ ਅੰਦਰ ਤੇ ਪਏ ਹੋਏ ਨੇ, ਪਰ ਗੁਰੂ ਕੋਲੋਂ ਗੁਰ ਸਮਝ ਕੇ, ਗਿਆਨ ਲੈ ਕੇ, ਉਹਨਾਂ ਗੁਣਾਂ ਨੂੰ ਪ੍ਰਗਟ ਕਰਕੇ ਅਸੀਂ ਉਹਨਾਂ ਗੁਣਾਂ ਦੀ ਵਰਤੋਂ ਕਰਨੀ ਹੈ। ਆਸਾ ਕੀ ਵਾਰ ਬੜੇ ਠੰਮੇ ਨਾਲ, ਬੜੇ ਪਿਆਰ ਨਾਲ ਮੈਂ ਪੜ੍ਹਨ ਦੀ ਬੇਨਤੀ ਅਕਸਰ ਕਰਦਾ ਰਹਿੰਦਾ ਹੁੰਦਾ, ਇਹਨੂੰ ਭਜਾਉਣ ਦੀ ਲੋੜ ਨਹੀਂ ਹੈ, ਬੜੇ ਪਿਆਰ ਨਾਲ ਇਹਨੂੰ ਪੜ੍ਹੀਏ। ਗੁਰੂ ਨਾਨਕ ਪਾਤਸ਼ਾਹ ਇੱਕ ਵਾਕ ਹੈ ਬੜਾ ਪਿਆਰਾ, ਕੁੰਭੇ ਬੱਧਾ ਜਲ ਰਹੇ, ਜਲ ਬਿਨ ਕੁੰਭ ਨਾ ਹੋਏ। ਇਹ ਅਕਸਰ ਆਮ ਕਰਕੇ ਸ਼ਲੋਕ ਕਥਾ ਵਿੱਚ ਵੀ ਤੇ ਕੀਰਤਨ ਵਿੱਚ ਵੀ ਆਪਾਂ ਸੁਣਦੇ ਹਾਂ, ਇਹਦੀ ਵਿਆਖਿਆ ਵੀ ਹੁੰਦੀ ਹੈ, ਪਰ ਇਸ ਟੈਕਨੀਕਲ ਇਹਦਾ ਪੁਆਇੰਟ ਆ ਉਹ ਸਮਝਣ ਵਾਲਾ ਹੈ। ਜਲ ਬਿਨ ਕੁੰਭ ਨਾ ਹੋਏ, ਗਿਆਨ ਕਾ ਬੱਧਾ ਮਨ ਰਹੇ, ਗੁਰ ਬਿਨ ਗਿਆਨ ਨਾ ਹੋਏ।
ਮਿੱਟੀ ਨੂੰ ਲਿਆਂਦਾ, ਉਹਨੂੰ ਛਾਣਿਆ ਤਾਂ ਕਿ ਕੋਈ ਰੋੜ ਨਾ ਵਿੱਚ ਰਹਿ ਜਾਏ, ਉਹਨੂੰ ਪਾਣੀ ਨਾਲ ਗੁੰਨਿਆ, ਘੁਮਿਆਰ ਨੇ ਚੱਕ ਤੇ ਚੜਾਇਆ ਤੇ ਘੜਾ ਬਣ ਗਿਆ, ਅੱਗ ਵਿੱਚ ਪਾਇਆ, ਪੱਕਾ ਬਣ ਗਿਆ। ਇਹ ਤਕਨੀਕ ਹੈ। ਪਾਣੀ ਤੇ ਮਿੱਟੀ ਨੂੰ ਮਿਕਸ ਕੀਤਾ, ਚੱਕ ਤੇ ਚੜਾਇਆ, ਘੜੇ ਦੀ ਤਿਆਰੀ ਕੀਤੀ। ਹੁਣ ਇਹ ਕੱਚੇ ਘੜੇ 'ਚ ਪਾਣੀ ਨਹੀਂ ਟਿਕੇਗਾ। ਉਹਨੇ ਤਕਨੀਕ ਵਰਤੀ, ਇਹਨੂੰ ਪਕਾਇਆ ਤੇ ਪੱਕੇ ਹੋਏ ਘੜੇ ਦੇ ਵਿੱਚ ਪਾਣੀ ਜਿਹੜਾ ਹੈ ਉਹ ਟਿਕ ਜਾਂਦਾ ਹੈ। ਇਸੇ ਤਰ੍ਹਾਂ ਹੀ ਗਿਆਨ ਕਾ ਬੱਧਾ ਮਨ ਰਹੇ, ਗੁਰ ਬਿਨ ਗਿਆਨ ਨਾ ਹੋਏ। ਆ ਗੁਰ ਨੂੰ ਆਪਾਂ ਸਮਝਣਾ ਹੈ। ਗੁਰ ਕੀ ਹੈ? ਆਪਾਂ ਬੱਚਿਆਂ ਨੂੰ ਕਹਿੰਦੇ ਹਾਂ ਫਲਾਣੇ ਬੰਦੇ ਕੋਲੋਂ ਡਰਾਈਵਰੀ ਦੇ ਗੁਰ ਸਿੱਖਿਆ। ਮਾਵਾਂ ਅਕਸਰ, ਦਾਦੀਆਂ ਅਕਸਰ ਕਹਿੰਦੀਆਂ ਸੀ ਪੋਤਰੀ ਨੂੰ, ਧੀ ਨੂੰ, ਕੁੜੇ ਆ ਗਵਾਂਢ ਚਾਚੀ ਕੋਲੋਂ ਜਾ ਕੇ ਬੁਣਤੀ ਦਾ ਗੁਰ ਸਿੱਖਿਆ, ਮਿੱਠੇ ਚੌਲ ਬਣਾਉਣ ਦਾ ਗੁਰ ਸਿੱਖ ਲਓ, ਤਕਨੀਕ ਸਿੱਖ ਲਈਏ। ਗੁਰ ਬਿਨ ਗਿਆਨ ਨਾ ਹੋਏ। ਗੁਰੂ ਦੀ ਤਕਨੀਕ, ਗੁਰੂ ਸਾਹਿਬ ਜੀ ਦਾ ਸਮੁੱਚਾ ਸਿਧਾਂਤ ਸਮਝਣ ਤੋਂ ਬਿਨਾਂ ਸਾਨੂੰ ਗਿਆਨ ਦੀ ਪ੍ਰਾਪਤੀ ਨਹੀਂ ਹੋ ਸਕਦੀ। ਤੇ ਗਿਆਨ ਆ ਗਿਆ ਤੇ ਸਾਡਾ ਮਨ ਵਿਕਾਰਾਂ ਵੱਲ ਨਹੀਂ ਜਾਏਗਾ, ਸਾਡਾ ਮਨ ਟਿਕ ਜਾਏਗਾ। ਇਹਦਾ ਅਰਥ ਹੈ ਗੁਰੂ ਸਾਹਿਬ ਜੀ ਨੂੰ ਸਮਝਣ ਵਾਸਤੇ ਗੁਰੂ ਸਾਹਿਬ ਦੇ ਕੋਲ ਬੈਠਣਾ ਪਏਗਾ, ਇਹਦੀ ਗਹਿਰਾਈ ਵਿੱਚ ਸਾਨੂੰ ਡੁੱਬਣਾ ਪਏਗਾ, ਇਹ ਸਮੁੰਦਰ ਦੇ ਵਿੱਚ ਤਾਰੀਆਂ ਲਾ ਕੇ ਸਾਨੂੰ ਕੀਮਤੀ ਮੋਤੀ ਲੱਭਣੇ ਪੈਣਗੇ। ਹੋਇਆ ਕੀ ਹੈ, ਨੁਕਸਾਨ ਕੀ ਹੋਇਆ, ਖਿਆਲ ਕਰਿਓ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਣਤਰ, ਇਹਦੀ ਵਿਆਕਰਣ, ਤੁਕਾਂ ਅਸੀਂ ਸਮਝਣ ਦਾ ਯਤਨ ਕੀਤਾ। ਇਹ ਖਿਆਲ ਲੱਗਾ ਦੇ। ਸਭ ਤੋਂ ਪਹਿਲਾਂ ਤੇ ਅੱਖਰ ਦਾ ਗਿਆਨ ਚਾਹੀਦਾ ਹੈ। ਕਿੱਥੇ ਜਾਣੇ ਆਉਂਦਾ, ਕਿੱਥੇ ਜਾਣੇ ਆਉਂਦਾ। ਜਨ ਦਾ ਅਰਥ ਹੈ ਇਸਤਰੀ, ਜਨ ਦਾ ਅਰਥ ਹੈ ਦਾਸ। ਕਿੱਥੇ ਬਿੰਦਾ ਸਹਿਤ ਪਾਠ ਹੁੰਦਾ, ਕਿੱਥੇ ਬਿੰਦੇ ਰਹਿਤ ਪਾਠ ਹੁੰਦਾ। ਹੁਣ ਗੁਰਾ ਇੱਕ ਦੇ ਬੁਝਾਈ, ਇੱਥੇ ਆਮ ਕਰਕੇ ਆਪਾਂ ਗੁਰਾਂ ਕਹਿ ਦਿੰਦੇ ਹਾਂ। ਜਿੱਥੇ ਬਿੰਦਾ ਲੱਗਣਾ ਆ ਉੱਥੇ ਨਹੀਂ ਲਾਉਂਦੇ, ਜਿੱਥੇ ਨਹੀਂ ਲੱਗਣਾ ਉੱਥੇ ਆਪਣੇ ਕੋਲੋਂ ਆਪਾਂ ਲਾਈ ਜਾ ਰਹੇ ਹਾਂ ਤੇ ਮੁੜ ਕੇ ਕਹਿ ਦਿੰਦੇ ਆ ਗੁਰੂ ਸਾਹਿਬ ਜੀ ਭੁੱਲਾਂ ਦੀ ਖਿਮਾ ਕਰਨੀ, ਅਗਾਂਹ ਬਾਣੀ ਸ਼ੁੱਧ ਪੜਨ ਦਾ ਬਲ ਬਖਸ਼ਣਾ, ਕਦੇ ਸਿੱਖਣ ਦਾ ਯਤਨ ਨਹੀਂ ਕੀਤਾ। ਇਹ ਕੰਮ ਜਿੰਨੇ ਸਾਡੇ ਤਮਾਮ ਗੁਰਦੁਆਰੇ ਹੈ, ਉਹਨਾਂ ਗੁਰਦੁਆਰਿਆਂ ਵਿੱਚ ਸੰਥਿਆ ਦੀਆਂ, ਗੁਰਬਾਣੀ ਸਿਧਾਂਤ ਦੀਆਂ, ਗੁਰੂ ਦੇ ਬੁਨਿਆਦੀ ਨੁਕਤਿਆਂ ਨੂੰ ਸਮਝਣ ਦੀਆਂ ਕਲਾਸਾਂ ਲੱਗਣੀਆਂ ਚਾਹੀਦੀਆਂ ਸੀ ਔਰ ਸਵਾਲ ਜਵਾਬ ਹੋਣੇ ਚਾਹੀਦੇ ਸੀ ਤਾਂ ਕਿ ਸਾਡੀ ਕੌਮ 'ਚ ਮੁਗਾਲਤੇ ਨਾ ਲੱਗਦੇ। ਪਰ ਗੁਰਬਾਣੀ ਕੋਲ ਅਸੀਂ ਕਿਉਂ ਨਹੀਂ ਆਏ? ਇੱਕ ਵਿਚਾਰ ਹੋਰ ਦੇ ਕੇ ਲੜੀਵਾਰ ਪਾਠ ਵੱਲ ਨੂੰ ਮੁੜੀਏ ਤੇ ਲੜੀਵਾਰ ਪਾਠ ਅੰਦਰ ਵੀ ਗੁਰੂ ਸਾਹਿਬ ਨੇ ਜੋ ਸਾਨੂੰ ਉਪਦੇਸ਼ ਦਿੱਤਾ ਹੈ ਉਹਨੂੰ ਸਮਝੀਏ ਤੇ ਗੁਰੂ ਨਾਨਕ ਪਾਤਸ਼ਾਹ ਦੇ ਜਿਹੜੇ ਬੁਨਿਆਦੀ ਨੁਕਤੇ ਨੇ, ਸਿਧਾਂਤ ਹੈ, ਉਸ ਨੂੰ ਥੋੜਾ ਜਿਹਾ ਆਪਾਂ ਸਮਝਣ ਦਾ ਯਤਨ ਕਰੀਏ। ਗੁਰੂ ਪਿਆਰ ਵਾਲਿਓ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬੀੜ ਜਦੋਂ ਤਿਆਰ ਹੋਈ ਹੈ, ਤੇ ਵੱਖ-ਵੱਖ ਗਿਣਤੀਆਂ ਮਿੰਤੀਆਂ ਧਰਮਾਂ ਦੀਆਂ, ਪੁਜਾਰੀਵਾਦ ਦੀਆਂ, ਉਹਨਾਂ ਨੂੰ ਇੱਕ ਵੱਡਿਓਂ ਰੱਖ ਕੇ ਗੁਰੂ ਸਾਹਿਬ ਨੇ ਰੱਦ ਕੀਤਾ ਹੈ। ਈਵਨ ਧਾਰਮਿਕ ਆਗੂਆਂ ਦੇ ਸਬੰਧ ਅੰਦਰ ਗੁਰਬਾਣੀ ਨੇ ਕਿਆ ਕਮਾਲ ਦੀ ਟਿੱਪਣੀ ਕੀਤੀ ਆ ਵੀ ਕਾਦੀ ਕੂੜ ਬੋਲ ਮਲ ਖਾਏ। ਕਿੱਡਾ ਵੱਡਾ ਸਿਧਾਂਤ ਹੈ। ਹੁਣ ਕਾਜੀ ਦੇ ਇੱਥੇ ਬੈਠਾ ਕੋਈ ਨਹੀਂ ਹੈ। ਕਾਜੀ ਦਾ ਕੀ ਅਰਥ? ਜਿਹੜਾ ਕਜ਼ੀਏ ਨਿਬੇੜਦਾ ਹੋਵੇ, ਜਿਹੜਾ ਕਜ਼ੀਏ ਨਿਬੇੜਦਾ ਹੋਵੇ। ਹੁਣ ਇੱਥੇ ਸਾਰੀ ਸੰਗਤ ਬੈਠੀ ਹੈ, ਇਹ ਵਾਕ ਸਾਡੇ ਤੇ ਵੀ ਢੁਕਦਾ ਹੈ ਵੀ ਆਪਾਂ ਝੂਠ ਤਾਂ ਨਹੀਂ ਬੋਲ ਰਹੇ ਕਿਤੇ। ਕਾਦੀ ਕੂੜ ਬੋਲ ਮਲ ਖਾਏ, ਬ੍ਰਾਹਮਣ ਨਹਾਵੇ ਜੀਆਂ ਘਾਏ, ਜੋਗੀ ਜੁਗਤ ਨਾ ਜਾਣੇ ਅੰਧ, ਤਿੰਨੇ ਉਜਾੜੇ ਕਾ ਬੰਦ। ਤਿੰਨਾਂ ਨੇ ਦੁਨੀਆ ਨੂੰ ਉਜਾੜਿਆ ਹੋਇਆ ਧਾਰਮਿਕ ਆਗੂਆਂ ਨੇ। ਇਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਕਿੱਡੀ ਪਿਆਰੀ ਵਿਆਖਿਆ ਹੈ ਜਿਹੜੇ ਸਾਰੇ ਸੰਸਾਰ ਉੱਤੇ ਢੁਕਦੀ ਹੈ, ਸਾਰਾ ਸੰਸਾਰ ਇਹਨੂੰ ਲੈ ਸਕਦਾ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰਿਆਈ ਬਖਸ਼ਿਸ਼ ਕੀਤੀ। ਹੁਣ ਜਿਹੜਾ ਪੁਜਾਰੀ ਹੈ, ਇਹਦੇ ਦਿਮਾਗ ਵਿੱਚ ਇਹ ਗੱਲ ਆਈ ਵੀ ਗੁਰੂ ਨਾਨਕ ਪਾਤਸ਼ਾਹ ਜੀ ਨੇ ਆਪਣੇ ਘਰ ਵਿੱਚ ਆਉਣ ਦੇ ਜਿੰਨੇ ਵੀ ਰਸਤੇ ਨੇ ਕਰਮ ਕਾਂਡ ਦੇ, ਉਹਨਾਂ ਸਾਰੇ ਨੂੰ ਬੰਦ ਕਰ ਦਿੱਤਾ ਹੈ। ਗੁਰੂ ਗ੍ਰੰਥ ਸਾਹਿਬ ਜੀ ਵਿੱਚ ਤਾਲਾ ਸਿਸਟਮ ਹੈ, ਤੁਕਾਂ ਦੀ ਗਿਣਤੀ ਹੈ, ਸ਼ਬਦਾਂ ਦੀ ਗਿਣਤੀ ਹੈ। ਇਹਦੇ ਵਿੱਚ ਅਸੀਂ ਕਿਸੇ ਵੀ ਅੱਖਰ ਦਾ ਵਾਧਾ ਘਾਟਾ ਨਹੀਂ ਕਰ ਸਕਦੇ। ਸੰਗਤ ਸਾਰੀ ਸਿਰ ਹਿਲਾ ਕੇ ਇਹ ਵਿਸ਼ਵਾਸ ਦਵਾ ਰਹੇ ਨੇ ਵੀ ਵਾਕਿਆ ਹੀ ਇਹਦੇ ਵਿੱਚ ਅਸੀਂ ਕੋਈ ਵੀ ਅੱਖਰ ਦਾ ਵਾਧਾ ਘਾਟਾ ਨਹੀਂ ਕਰ ਸਕਦੇ। ਤੇ ਜੇ ਜੀ ਸ਼ਬਦ, ਪਿਆਰਾ ਸ਼ਬਦ ਆਪਣੇ ਕੋਲੋਂ ਲਾ ਰਹੇ ਹਾਂ ਤੇ ਸਿਆਣੇ ਬਜ਼ੁਰਗ ਬੈਠੇ ਹੋਏ ਕਹਿ ਦੇਣਗੇ, ਭਾਈ ਤੂੰ ਇਹ ਸ਼ਬਦ ਆਪਣੇ ਕੋਲੋਂ ਲਾਇਆ ਹੋਇਆ ਹੈ। ਹੁਣ ਜਿੱਥੇ ਨਾਮ ਸ਼ਬਦ ਆ ਗਿਆ ਉੱਥੇ ਵਾਹਿਗੁਰੂ ਲਾ ਰਹੇ ਹਾਂ ਤੇ ਇਹਦਾ ਅਰਥ ਆ ਇਹ ਸਾਡੀ ਆਪਣੀ ਮੱਤ ਹੈ, ਇਹ ਗੁਰੂ ਸਾਹਿਬ ਦਾ ਸਿਧਾਂਤ ਨਹੀਂ ਹੈ। ਖੈਰ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬੀੜ ਤਿਆਰ ਹੋਈ, ਗੁਰਗੱਦੀ ਮਿਲੀ, ਗੁਰਿਆਈ ਮਿਲੀ, ਜਿੰਨੇ ਵੀ ਕਰਮਕਾਂਡ ਦੇ ਸਮਾਜਿਕ ਕੁਰੀਤੀਆਂ ਦੇ ਰਸਤੇ ਨੇ ਸਾਰੇ ਬੰਦ ਹੋ ਗਏ। ਹੁਣ ਜਿਹੜਾ ਤੇਜ਼ ਤਰਾਰ ਪੁਜਾਰੀ ਹੈ, ਉਸ ਬੰਦੇ ਨੇ ਨਵੇਂ ਸਿਰਿਓਂ ਕਿਤਾਬਾਂ ਲਿਖਣੀਆਂ ਸ਼ੁਰੂ ਕੀਤੀਆਂ, ਜਿਨ੍ਹਾਂ ਵਿੱਚੋਂ ਝੌਲਾ ਗੁਰਮਤਿ ਦਾ ਪੈਂਦਾ ਆ ਪਰ ਗੁਰਮਤਿ ਹੈ ਨਹੀਂ। ਉਹਨਾਂ ਪੁਸਤਕਾਂ ਦੀ ਨਿਤਾ ਪ੍ਰਤੀ ਸਾਲਾਂ ਬੱਧੀ, ਸੈਂਕੜੇ ਸਾਲਾਂ ਬੱਧੀ ਗੁਰੂ ਗ੍ਰੰਥ ਸਾਹਿਬ ਦੇ ਕੋਲ ਬੈਠ ਕੇ ਉਦਾਂ ਦਾ ਪੀੜ੍ਹਾ ਲਗਾ ਕੇ, ਉਦਾਂ ਹੀ ਗਦੇਲਾ ਰੱਖ ਕੇ, ਉਦਾਂ ਹੀ ਉਹ ਪੋਥੀ ਰੱਖ ਕੇ ਅਸੀਂ ਲਗਾਤਾਰ ਡੇਢ ਡੇਢ ਦੋ ਦੋ ਘੰਟੇ ਉਹਨਾਂ ਗ੍ਰੰਥਾਂ ਦੀ ਵਿਆਖਿਆ ਕਰ ਰਹੇ ਹਾਂ ਤੇ ਕਰਦੇ ਰਹੇ ਸੀ, ਤੇ ਮੇਰਾ ਖਿਆਲ ਹੈ ਅਗਾਂਹ ਵੀ ਕਰਦੇ ਰਹਿਣਗੇ।
ਇਹਨਾਂ ਵਿੱਚੋਂ ਇੱਕ ਗ੍ਰੰਥ ਹੁੰਦਾ ਗੁਰਪ੍ਰਤਾਪ ਸੂਰਜ। ਮੇਰੀ ਗੱਲ ਤੇ ਯਕੀਨ ਨਾ ਕਰਿਆ ਜੇ, ਤੁਸੀਂ ਆਪ ਪੜ੍ਹਿਆ ਜੇ। ਮਹਾਨ ਕੋਸ਼, ਗੁਰਮਤਿ ਦਾ ਇਨਸਾਈਕਲੋਪੀਡੀਆ। ਮਹਾਨ ਕੋਸ਼ ਵਿੱਚ ਭਾਈ ਸਾਹਿਬ ਭਾਈ ਕਾਹਨ ਸਿੰਘ ਜੀ ਨਾਭਾ ਲਿਖਦੇ ਨੇ, ਪੜ੍ਹਿਓ ਸੰਤੋਖ ਸਿੰਘ। ਇੰਟਰਨੈਟ ਉੱਤੇ ਵੀ ਮਹਾਨ ਕੋਸ਼ ਹੈਗਾ, ਗੁਰੂ ਗ੍ਰੰਥ ਸਾਹਿਬ ਮਹਾਨ ਕੋਸ਼ ਭਾਸ਼ਾ ਵਿਭਾਗ ਨੇ ਛਪਵਾਇਆ, ਮੇਰਾ ਖਿਆਲ ਹੈ ਕਈਆਂ ਪਰਿਵਾਰਾਂ ਦੇ ਘਰ ਵਿੱਚ ਹੋਣਾ। ਉਂਝ ਕਿਤਾਬਾਂ ਜਿਹੜੀਆਂ ਸਾਡੇ ਘਰਾਂ ਵਿੱਚ ਹੈ ਨਹੀਂ, ਹੋਣੀਆਂ ਚਾਹੀਦੀਆਂ ਨੇ। ਸੰਤੋਖ ਸਿੰਘ ਦੇ ਜੀਵਨ ਦੀ ਟੂਕ ਮਾਤਰ ਭਾਈ ਕਾਹਨ ਸਿੰਘ ਜੀ ਨਾਭਾ ਨੇ ਜਨਮ, ਉਹਨਾਂ ਦਾ ਕੀਤਾ ਹੋਇਆ ਕੰਮ ਦਰਸਾਉਂਦਿਆਂ ਹੋਇਆਂ ਥੱਲੇ ਤਿੰਨ ਲਾਈਨਾਂ ਲਿਖੀਆਂ ਬੜੀਆਂ ਕਮਾਲ ਦੀਆਂ। ਕਵੀ ਸੰਤੋਖ ਸਿੰਘ ਨੂੰ ਪੰਡਤਾਂ ਦੀ ਸੰਗਤ ਹੈ ਤੇ ਪੰਡਤਾਂ ਦੇ ਪ੍ਰਭਾਵ ਹੇਠ ਗੁਰੂਆਂ ਦਾ ਜੀਵਨ ਲਿਖ ਰਿਹਾ। ਆ ਦੋ ਲਾਈਨਾਂ ਲਿਖੀਆਂ, ਦੋ ਅੱਖਰ ਲਿਖੇ ਨੇ। ਪੰਡਤਾਂ ਨੇ, ਬ੍ਰਾਹਮਣਾਂ ਨੇ ਕਵੀ ਸੰਤੋਖ ਸਿੰਘ ਦੇ ਦਿਲੋਂ ਦਿਮਾਗ ਵਿੱਚ ਇਹ ਗੱਲ ਬਿਠਾ ਦਿੱਤੀ। ਸੰਤੋਖ ਸਿੰਘ ਜੀ, ਜੇ ਤੁਸੀਂ ਚਾਹੁੰਦੇ ਹੋ ਤੁਹਾਡੀ ਰਚਨਾ ਅਮਰ ਹੋਵੇ, ਗੁਰੂ ਗ੍ਰੰਥ ਦੀ ਬਾਣੀ ਨਹੀਂ, ਖਿਆਲ ਕਰਿਓ ਜਿਹੜੇ ਸ਼ਬਦ ਲਿਖੇ ਹੋਏ ਨੇ, ਜੇ ਤੁਸੀਂ ਚਾਹੁੰਦੇ ਹੋ ਤੁਹਾਡੀ ਰਚਨਾ ਅਮਰ ਹੋਵੇ, ਜੇ ਤੁਸੀਂ ਚਾਹੁੰਦੇ ਹੋ ਤੁਹਾਡਾ ਨਾਂ ਦੁਨੀਆ ਵਿੱਚ ਚੱਲੇ, ਤੇ ਸ਼ਾਸਤਰਾਂ ਦੀ ਵਿਰੋਧਤਾ ਨਾ ਕਰਿਓ। ਆਹ ਸ਼ਬਦ ਲਿਖਿਆ ਹੋਇਆ, ਪੁਰਾਣਾਂ ਦੀ ਵਿਰੋਧਤਾ ਨਾ ਕਰਿਓ, ਬਲਕਿ ਗੁਰੂਆਂ ਦਾ ਜੀਵਨ ਪੁਰਾਣੇ ਅਵਤਾਰਾਂ ਦੇ ਅਨੁਸਾਰ ਪੇਸ਼ ਕੀਤਾ ਜਾਵੇ। ਮੈਂ ਫਿਰ ਬੇਨਤੀ ਕਰਾਂ, ਮੇਰੀ ਗੱਲ ਤੇ ਬੇਸ਼ੱਕ ਨਾ ਯਕੀਨ ਕਰਿਓ, ਮਹਾਨ ਕੋਸ਼ ਖੋਲ ਕੇ ਦੇਖ ਲਿਆ ਜੇ। ਭਾਈ ਕਾਹਨ, ਹਾਂ, ਸ਼ਬਦ ਇੱਕ ਅੱਧਾ ਇੱਧਰ ਉੱਧਰ ਹੋ ਸਕਦਾ ਆ, ਜੋ ਭਾਵਨਾ ਹੈ ਉਹ ਮੈਂ ਤੁਹਾਡੇ ਸਾਹਮਣੇ ਰੱਖ ਰਿਹਾ ਹਾਂ ਕਿ ਕਵੀ ਸੰਤੋਖ ਸਿੰਘ ਜੀ, ਤੁਸੀਂ ਚਾਹੁੰਦੇ ਹੋ ਤੁਹਾਡੀਆਂ ਰਚਨਾਵਾਂ ਨੂੰ, ਤੁਹਾਡੇ ਨਾਂ ਨੂੰ ਸਾਰਾ ਸੰਸਾਰ ਪੜ੍ਹੇ, ਦੁਨੀਆ ਪੜ੍ਹੇ, ਗੁਰੂ ਗ੍ਰੰਥ ਸਾਹਿਬ ਨਹੀਂ, ਤੁਹਾਡੀਆਂ ਰਚਨਾਵਾਂ ਨੂੰ। ਤੁਸੀਂ ਅਵਤਾਰਾਂ ਵਾਂਗ ਗੁਰੂਆਂ ਦਾ ਜੀਵਨ ਪੇਸ਼ ਕਰਿਓ, ਪੁਰਾਣਾਂ ਦੀ, ਸ਼ਾਸਤਰਾਂ ਦੀ ਵਿਰੋਧਤਾ ਨਾ ਕਰਿਓ, ਤੇ ਤੁਹਾਡੇ ਗ੍ਰੰਥਾਂ ਦਾ ਬੜਾ ਸਤਿਕਾਰ ਹੋਏਗਾ। ਹੁਣ ਲਿਖਦੇ ਨੇ ਭਾਈ ਕਾਹਨ ਸਿੰਘ ਨਾਭਾ ਕਿ ਕਵੀ ਸੰਤੋਖ ਸਿੰਘ ਦੇ ਵਿੱਚ ਪ੍ਰੇਮ ਵੀ ਹੈ, ਭਾਵਨਾ ਵੀ ਹੈ, ਪਰ ਸੰਗਤ ਜਿਹੜੀ ਆ ਉਹ ਪੰਡਤਾਂ ਦੀ ਆ ਤੇ ਅਗਵਾਈ ਜਿਹੜੀ ਆ ਉਹ ਪੰਡਤਾਂ ਦੀ ਹੈ। ਹੁਣ ਲਗਾਤਾਰ ਇਹਨਾਂ ਗ੍ਰੰਥਾਂ ਦੀ ਵਿਚਾਰ ਹੁੰਦੀ ਰਹੀ ਤੇ ਇਹਨਾਂ ਗ੍ਰੰਥਾਂ ਵਿੱਚ ਜੋ ਗੁਰੂ ਸਿਧਾਂਤ ਦੀ ਵਿਰੋਧਤਾ ਵਿੱਚ ਸਾਖੀਆਂ ਲਿਖੀਆਂ ਗਈਆਂ, ਉਹ ਅਸੀਂ ਲੰਮਾ ਸਮਾਂ ਪੜ੍ਹਦੇ ਆਏ। ਇੱਥੇ ਨਾ ਰੁਕਿਓ, ਇੱਕ ਹਵਾਲਾ ਹੋਰ ਦਿਆਂਗਾ।
ਭਾਈ ਸਾਹਿਬ ਭਾਈ ਸੋਹਣ ਸਿੰਘ ਜੀ ਸੀਤਲ, ਜਿਨ੍ਹਾਂ ਨੇ ਸਿੱਖ ਕੌਮ ਦੀ ਮਹਾਨ ਸੇਵਾ ਕੀਤੀ ਔਰ ਬੜੀਆਂ ਪੁਸਤਕਾਂ ਲਿਖੀਆਂ, ਇਤਿਹਾਸ ਦੇ ਸੋਮੇ 5 ਵਾਲੀਅਮ, ਉਹਦੀ ਭੂਮਿਕਾ ਵਿੱਚ ਵੀ ਇਹੋ ਹੀ ਗੱਲ ਲਿਖਦੇ ਨੇ ਕਿ ਕਵੀ ਸੰਤੋਖ ਸਿੰਘ ਬ੍ਰਾਹਮਣੀ ਪ੍ਰਭਾਵ ਤੋਂ ਮੁਕਤ ਨਾ ਹੋ ਸਕੇ। ਇਹ ਤਾਂ ਇੱਕ ਗ੍ਰੰਥ ਹੈ ਨਾ। ਇਸ ਦੇ ਇਲਾਵਾ ਲੈ ਲਓ ਗੁਰਬਲਾਬ ਪਾਤਸ਼ਾਹੀ ਛੇਵੀਂ। ਗੁਰਬਲਾਬ ਪਾਤਸ਼ਾਹੀ ਛੇਵੀਂ ਜਿਹੜੀ ਫਿਰ ਬ੍ਰਾਹਮਣ ਜਮਾਤ ਨੇ ਕਿਤਾਬ ਤਿਆਰ ਕੀਤੀ, ਬਾਬਾ ਬੁੱਢਾ ਸਾਹਿਬ ਜੀ ਦੀ ਸਾਖੀ ਜਿਹੜੀ ਹੈ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਆਗਮਨ ਪੁਰਬ ਦੀ, ਉਹ ਅਸੀਂ ਅੱਧੀ ਸੁਣਾਉਂਦੇ ਹਾਂ। ਜੇ ਉਹ ਸਾਰੀ ਸਾਖੀ ਸਾਰੀ ਘਟਨਾ ਸੁਣਾਵਾਂਗੇ, ਉਹ ਸੁਣਾਉਣ ਦੇ ਕਾਬਲ ਨਹੀਂ ਹੈ, ਝਗੜਾ ਖੜਾ ਹੋਏਗਾ। ਤੁਸੀਂ ਆਪ ਪੜ੍ਹਿਓ, ਕਿਉਂਕਿ ਉਹ ਗੈਰ ਕੁਦਰਤੀ ਔਰ ਪਰਖ ਦੀ ਕਸਵੱਟੀ ਤੇ ਪੂਰੀ ਨਹੀਂ ਉਤਰਦੀ। ਜੇ ਇਹਨਾਂ ਗ੍ਰੰਥਾਂ ਦੀ ਗੁਰੂ ਗ੍ਰੰਥ ਸਾਹਿਬ ਦੇ ਕੋਲ ਬੈਠ ਕੇ ਵਿਚਾਰ ਹੁੰਦੀ ਰਹੀ, ਜਿਹਦਾ ਨਤੀਜਾ ਇਹ ਨਿਕਲਿਆ ਕਿ ਅਸੀਂ ਗੁਰੂ ਗ੍ਰੰਥ ਸਾਹਿਬ ਦੇ ਸਿਧਾਂਤ ਤੋਂ ਬਹੁਤ ਦੂਰ ਚਲੇ ਗਏ ਤੇ ਵੱਖ-ਵੱਖ ਡੇਰੇ, ਵੱਖ-ਵੱਖ ਸਾਧ, ਵੱਖ-ਵੱਖ ਸੰਤ, ਵਿਹਲੜ ਲੋਕਾਂ ਦੀਆਂ ਕਤਾਰਾਂ ਦੀਆਂ ਕਤਾਰਾਂ ਪੈਦਾ ਹੋ ਗਈਆਂ ਤੇ ਗੁਰੂ ਗ੍ਰੰਥ ਸਾਹਿਬ ਦਾ ਸਿਧਾਂਤ ਗੁਰਦੁਆਰਿਆਂ ਦੀ ਚਾਰ ਦੀਵਾਰੀ ਰੁਮਾਲਿਆਂ ਤੱਕ ਸੀਮਤ ਹੋ ਕੇ ਰਹਿ ਗਿਆ, ਜਿਹੜਾ ਸੰਸਾਰ ਨੂੰ ਅਸੀਂ ਦੇ ਨਾ ਪਾ ਸਕੇ। ਬੜਾ ਚੰਗਾ ਉੱਦਮ ਹੈ। ਅੱਜ ਇੱਕ ਮੈਂ ਬੇਨਤੀ ਕਰਨੀ ਚਾਹਾਂਗਾ, ਲਾਈਵ ਪ੍ਰੋਗਰਾਮ ਚੱਲ ਰਿਹਾ ਹੈ ਬੰਗਲਾ ਸਾਹਿਬ ਤੋਂ ਪਿਛਲੇ 3-4, ਪੱਕੀ ਡੇਟ ਤਾਂ ਮੈਨੂੰ ਯਾਦ ਨਹੀਂ ਹੈ, ਸਿੱਖ ਸਿਧਾਂਤ ਦੀ ਵਿਚਾਰ ਹੋਈ ਹੈ, ਦੁਨੀਆ ਨੇ ਸੁਣਿਆ ਔਰ ਦੁਨੀਆ ਵਿੱਚ ਜਾਗਰਤੀ ਆਈ ਹੈ। ਅੱਜ ਜਿੱਥੇ ਇਹ ਚੋਣਾਂ ਹੋ ਰਹੀਆਂ ਨੇ, ਤੇ ਮੈਂ ਪੰਥਕ ਜਥੇਬੰਦੀਆਂ ਨੂੰ ਵੀ ਇੱਕ ਬੇਨਤੀ ਕਰਾਂਗਾ ਵੀ ਗੁਰਮਤਿ ਦੀ ਵਿਚਾਰ ਹੋ ਰਹੀ ਹੈ, ਵੀ ਤੁਹਾਡੇ ਸਾਹਮਣੇ ਘੱਟੋ ਘੱਟ ਇੱਕ ਆ ਮੁੱਦਾ ਤਾਂ ਹੁੰਦਾ ਭਈ ਪੰਜਾਬ ਦੇ ਵਿੱਚ ਇਸ ਸ਼ਬਦ ਦੀ ਵਿਚਾਰ ਤੇ ਰੋਕ ਕਿਉਂ ਲੱਗੀ ਹੋਈ ਹੈ, ਘੱਟੋ ਘੱਟ ਇਹ ਮੁੱਦਾ ਤੇ ਉਠਾਇਆ ਜਾਂਦਾ। ਮੇਰਾ ਖਿਆਲ ਆ ਸਾਡੀਆਂ ਪੰਥਕ ਜਥੇਬੰਦੀਆਂ ਵੋਟਾਂ ਤਾਂ ਮੰਗਣਗੀਆਂ, ਨਸ਼ੇ ਵੰਡਣਗੇ, ਪਰ ਅਜਿਹੇ ਮੁੱਦੇ ਕਦੇ ਵੀ ਉਭਾਰਨ ਲਈ ਤਿਆਰ ਨਹੀਂ ਹੋਣਗੇ ਭਈ ਸ਼ਬਦ ਦੀ ਵਿਚਾਰ ਤੇ ਰੋਕ ਕਿਉਂ ਲੱਗੀ ਹੋਈ ਹੈ। ਪੰਜਾਬ ਦੇ ਵਿੱਚ ਕੇਬਲ ਟੀਵੀ ਦੇ ਉੱਤੇ ਇਹ ਪ੍ਰੋਗਰਾਮ ਕਿਉਂ ਨਹੀਂ ਆ ਰਿਹਾ? ਕਿਉਂਕਿ ਸੰਗਤ ਜਾਗਰਤ ਨਾ ਹੋਵੇ। ਪਿੰਡਾਂ ਵਿੱਚ 70% ਇਹ ਡਿਸ਼ ਲੱਗੀ ਹੋਈ ਹੈ ਤੇ ਖਿਆਲ ਕਰਿਓ, ਲੋਕ ਜਨਰੇਟਰ ਚਲਾ ਕੇ ਸਪੀਕਰਾਂ ਵਿੱਚ, ਗੁਰਦੁਆਰੇ ਸਪੀਕਰਾਂ ਵਿੱਚ ਵੀ ਇਸ ਵਿਚਾਰ ਨੂੰ ਦੇਣ ਦਾ ਯਤਨ ਕਰ ਰਹੇ ਨੇ। ਅੱਜ ਮੇਰਾ ਖਿਆਲ ਹੈ ਜੇ ਇਹ ਮੁੱਦਾ ਵੀ ਹੁੰਦਾ ਵੋਟਾਂ ਦੇ ਮੰਗਣ ਵੇਲੇ ਤੇ ਅਸੀਂ ਸਿੱਖੀ ਦਾ ਪ੍ਰਚਾਰ ਕਰਾਂਗੇ, ਪਰ ਮੇਰਾ ਖਿਆਲ ਨਹੀਂ ਕੋਈ ਮੈਂਬਰ ਇਹ ਕਹਿ ਰਿਹਾ ਹੋਵੇ ਸਿੱਖੀ ਦਾ ਪ੍ਰਚਾਰ ਕਰਨਾ। ਨਹੀਂ, ਸਾਨੂੰ ਤੁਸੀਂ ਵੋਟਾਂ ਦਿਓ। ਸ਼ਾਇਦ ਤੁਹਾਨੂੰ ਯਾਦ ਹੋਏਗਾ 4 ਸਾਲ ਪਹਿਲਾਂ ਇੱਕ ਸ਼੍ਰੋਮਣੀ ਕਮੇਟੀ ਦੇ ਮੈਂਬਰਾਂ ਨੇ ਇੱਕ ਵਿਚਾਰ ਆਵਾਜ਼ ਉਠਾਈ। ਕੀ ਆਵਾਜ਼ ਉਠਾਈ? ਸਾਨੂੰ ਗੁਟਕੇ ਨਹੀਂ ਚਾਹੀਦੇ। ਅੱਛਾ, ਨਾ ਲਓ। ਸਾਨੂੰ ਰਹਿਤ ਮਰਜ਼ਾਦਾ ਨਹੀਂ ਚਾਹੀਦੀ। ਚਲੋ ਇਹ ਵੀ ਨਾ ਲਓ, ਉਹ ਮੁਫਤ ਮਿਲਦੀ ਹੈ। ਸਾਨੂੰ ਸਿੱਖ ਇਤਿਹਾਸ ਦੀਆਂ ਪੁਸਤਕਾਂ ਨਹੀਂ ਚਾਹੀਦੀਆਂ, ਤੁਹਾਡਾ ਕੰਮ ਵੀ ਕੋਈ ਨਹੀਂ। ਚਾਹੀਦਾ ਕੀ ਹੈ? ਸਾਨੂੰ ਲਾਲ ਬੱਤੀ ਵਾਲੀ ਗੱਡੀ ਚਾਹੀਦੀ ਆ।
ਸਾਨੂੰ ਲਾਲ ਬੱਤੀਆਂ ਵਾਲੀ ਗੱਡੀਆਂ ਦੇ ਦਿਆ ਜੀ। ਖਿਆਲ ਕਰਿਓ ਸਾਡੀ ਮੰਗ ਕੀ ਸੀ, ਯਾਨੀ ਕਿ ਪੰਥਕ ਮੁੱਦੇ, ਸਿੱਖ ਸਿਧਾਂਤ ਉਹ ਸਾਡੇ ਪਾਸ ਨਹੀਂ ਹੈ, ਮੰਗਾਂ ਸਾਡੀਆਂ ਕੀ ਨੇ। ਇਸ ਲਈ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਜਿਹੜੀ ਵਿਚਾਰਧਾਰਾ ਹੈ, ਸਿਧਾਂਤ ਹੈ, ਇਸ ਨੂੰ ਆਪਾਂ ਸਮਝਣ ਦਾ ਯਤਨ ਕਰੀਏ। ਗੁਰ ਬਿਨ ਗਿਆਨ ਨਾ ਹੋਈ, ਗੁਰੂ ਦੇ ਸਿਧਾਂਤ ਨੂੰ ਸਮਝਣ ਤੋਂ ਬਿਨਾਂ ਸਾਨੂੰ ਇਹਦਾ ਪਤਾ ਨਹੀਂ ਲੱਗ ਸਕਦਾ। ਗੁਰੂ ਸਾਹਿਬ ਜੀ ਲੜੀਵਾਰ ਪਾਠ ਵਿੱਚ ਫਿਰ ਸਾਨੂੰ ਸਮਝਾ ਕੀ ਰਹੇ ਨੇ। ਦੋ ਸ਼ਲੋਕ ਨੇ, ਇੱਕ ਪੌੜੀ ਹੈ ਤੇ ਪੌੜੀ ਦੀ ਅਖੀਰਲੀ ਤੁਕ ਜਿਹੜੀ ਹੈ, ਇਹ ਦੋਨਾਂ ਸ਼ਲੋਕਾਂ ਦਾ ਪੌੜੀ ਦਾ ਵਿਸ਼ਾ ਹੈ। ਇਸ ਵਿਸ਼ੇ ਦੀ ਬਾਕੀ ਸ਼ਲੋਕ ਦੇ ਵਿੱਚ, ਪੌੜੀ ਵਿੱਚ ਵਿਚਾਰ ਹੈ। ਸਾਹਿਬ ਕੀ ਫਰਮਾ ਰਹੇ ਨੇ? ਬਿਨ ਗੁਰ, ਲਓ ਤੁਹਾਡੇ ਸਾਹਮਣੇ ਹੈ, ਕਿਨੈ ਨਾ ਪਾਇਓ। ਗੁਰ ਮੈਨੇ ਗਿਆਨ ਤੇ ਗੁਰ ਦਾ ਅਰਥ ਹੈ ਨੁਕਤਾ। ਨੁਕਤੇ ਨੂੰ ਸਮਝਣ ਤੋਂ ਬਿਨਾਂ ਕਿਨੇ ਨਾ, ਕਿਸੇ ਵੀ ਨਹੀਂ, ਰੱਬ ਦੇ ਗੁਣਾਂ ਦੀ ਪ੍ਰਾਪਤੀ ਨਹੀਂ ਹੈ, ਜ਼ਿੰਦਗੀ ਦਾ ਤੱਤ ਨਹੀਂ ਹੈ। ਅਸੀਂ ਗੁਰਬਾਣੀ ਸਿੱਖੀ ਨੂੰ ਸਮਝਣ ਲਈ ਤਿਆਰ ਨਹੀਂ ਹੈ, ਬਲਕਿ ਰਵਾਇਤਾਂ ਨਿਭਾ ਰਹੇ ਹਾਂ, ਉਹਨਾਂ ਰਵਾਇਤਾਂ ਨੂੰ ਅਸੀਂ ਧਰਮ ਸਮਝ ਲਿਆ ਹੈ। ਇੱਕ ਬੇਨਤੀ ਛੋਟੀ ਜਿਹੀ ਹੋਰ ਕਰਦੇ ਹਾਂ, ਫਿਰ ਅੱਗੇ ਚੱਲਾਂ। ਮੋਟੇ ਤੌਰ ਤੇ ਕਹਿਣਾ ਹੋਵੇ ਨਾ ਵੀ ਗੁਰੂ ਸਾਹਿਬ ਦਾ ਉਪਦੇਸ਼ ਕੀ ਹੈ, ਮੋਟੇ ਤੌਰ ਤੇ ਇਹ ਕਿਹਾ ਜਾ ਸਕਦਾ ਹੈ ਕਿ ਗੁਰੂ ਗ੍ਰੰਥ ਸਾਹਿਬ ਦਾ ਉਪਦੇਸ਼ ਨਿੱਜੀ ਨਿਜਤਾ ਦੇ ਵਿੱਚੋਂ ਹੰਕਾਰ ਨੂੰ ਖਤਮ ਕਰਕੇ ਸਚਿਆਰ ਵੱਲ ਨੂੰ ਵਧਣਾ ਹੈ, ਕੂੜ ਦੀ ਪਾਲ ਨੂੰ ਤੋੜਨਾ ਹੈ। ਮੋਟਾ ਕਿਵ ਸਚਿਆਰਾ ਹੋਈਐ ਕਿਵ ਕੂੜੈ ਤੁਟੈ, ਸਾਰੇ ਗੁਰੂ ਗ੍ਰੰਥ ਸਾਹਿਬ ਦਾ ਆ ਸਿਧਾਂਤ ਹੈ। ਸ਼੍ਰੀਮਾਨ ਗਿਆਨੀ ਹਰਭਜਨ ਸਿੰਘ ਜੀ ਚੜ੍ਹਾਈ ਕਰ ਗਏ ਨੇ USA ਵਾਲੇ, ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸੰਥਿਆ ਰਿਕਾਰਡ ਵੀ ਕਰਵਾਈ ਹੈ, ਹੋ ਸਕੇ ਇੰਟਰਨੈਟ ਤੋਂ ਵੀ ਮਿਲਦੀ ਹੈ ਜਾਂ Gurmat Gian Missionary College ਚੋਂ ਮੰਗਵਾਈ ਵੀ ਜਾ ਸਕਦੀ ਆ। ਉਹ ਟੇਪ ਲਾ ਲਓ, ਨਾਲ ਪੋਥੀ ਖੋਲ੍ਹ ਲਓ। ਔਰ ਉਹਨਾਂ ਨੇ ਇੱਕ ਗੱਲ ਬੜੀ ਕਮਾਲ ਦੀ ਕਹੀ। ਉਹ ਕਹਿੰਦੇ ਨੇ ਗੁਰੂ ਗ੍ਰੰਥ ਸਾਹਿਬ ਦੇ ਕਿਸੇ ਵੀ ਸ਼ਬਦ ਦੇ ਅਰਥ ਕਰਨੇ ਆ ਤੇ ਸਚਿਆਰ ਨੂੰ ਸਾਹਮਣੇ ਰੱਖਾਂਗੇ ਤੇ ਇੱਕ ਅਕਾਲ ਪੁਰਖ ਦੇ ਕਨਸੈਪਟ ਨੂੰ ਨਾਲ ਲੈ ਕੇ ਚੱਲਾਂਗੇ। ਕਿਸੇ ਵੀ ਸ਼ਬਦ ਦੇ ਅਰਥ ਕਰਨੇ ਆ ਤੇ ਸਚਿਆਰ ਦਾ ਕਨਸੈਪਟ ਨਾਲ ਹੋਏਗਾ ਤੇ ਇੱਕ ਓੰਕਾਰ ਦਾ ਜਿਹੜਾ ਕਨਸੈਪਟ ਆ, ਪਰਮਾਤਮਾ ਇੱਕ ਹੈ, ਇਹ ਦੋ ਗੱਲਾਂ ਸਾਹਮਣੇ ਰੱਖ ਕੇ ਹੀ ਸ਼ਬਦ ਦੇ ਅਰਥ ਕਰਾਂਗੇ, ਫਿਰ ਅਸੀਂ ਸਿਧਾਂਤ ਤੋਂ ਇੱਧਰ ਉੱਧਰ ਨਹੀਂ ਹੋਵਾਂਗੇ। ਇੱਕ ਵਿਚਾਰ ਮੈਂ ਹੋਰ ਬੇਨਤੀ ਕਰਾਂ, ਗੁਰਮਤਿ ਗਿਆਨ।